ਸਰਦਾਰ ਜੀ ਵੈਦ, ਜੋ ਕਿ ਇਸ ਡੰਡੇ ਦੇ ਨਾਲ ਕੁਝ ਹੀ ਮਿੰਟਾਂ ਦੇ ਵਿੱਚ Cervical ਵਰਗੀ ਜਿਹੜੀ ਬਿਮਾਰੀ ਆ ਉਹ ਠੀਕ ਹੋ ਜਾਂਦੀ ਹੈ। Cervical ਇਸ ਡੰਡੇ ਨਾਲ ਤੁਸੀਂ Cervical ਠੀਕ ਕਰ ਦਿੰਦੇ ਹੋ?
ਇਹਨਾਂ ਨੂੰ ਪੁੱਛੋ, ਹੁਣੇ ਕੀਤਾ ਹੀ ਆਪਾਂ।
ਪਰ ਕਦੀ ਨਹੀਂ ਇਹ ਸੁਣਿਆ ਕਿ ਕੁਝ ਹੀ ਮਿੰਟਾਂ ਦੇ ਵਿੱਚ Cervical ਵਰਗੀ ਜਿਹੜੀ ਠੀਕ ਹੋ ਜਾਂ। ਤੁਹਾਡੇ ਠੀਕ ਹੋਇਆ?
ਮੈਨੂੰ Cervical ਦਾ ਨਹੀਂ, ਈਵਨ ਬਹੁਤ ਸਾਰੀ ਮੈਨੂੰ ਡਿਸੀਜ਼ ਸੀਗੀਆਂ ਜਿੱਥੋਂ ਮੈਨੂੰ ਪ੍ਰੋਬਲਮ ਰਿਲੀਫ ਮਿਲਿਆ ਮੈਮ।
ਜੀ।
ਮੈਂ ਇੱਕ ਦਿਨ ਦੇ ਵਿੱਚ ਮੇਰੇ ਖਿਆਲ ਨਾਲ ਪਤਾ ਨਹੀਂ ਮੋਰ ਦੈਨ ਟਾਈਮ ਮੇਰਾ ਪੇਟ ਫਰੈਸ਼ ਹੁੰਦਾ ਸੀ, ਮੈਨੂੰ ਕੋਈ ਚੀਜ਼ ਡਾਈਜੈਸਟ ਨਹੀਂ ਸੀ ਹੁੰਦੀ।
ਅਸੀਂ ਤਾਂ ਇਹ ਤਕਰੀਬਨ ਸੱਤ ਅੱਠ ਸਾਲ ਤੋਂ ਕਰਦੇ ਪਏ ਹਾਂ।
ਸੱਤ ਅੱਠ ਸਾਲ ਤੋਂ ਤੁਹਾਡੇ ਤੋਂ ਹੀ ਸ਼ੁਰੂਆਤ ਹੋਈ ਹੈ?
ਹਾਂ, ਇਹ ਤਕਨੀਕ ਚੱਲਦੀ ਪਈ ਆ ਇੱਥੇ, ਇਹ ਆਪਾਂ ਨੇ ਸ਼ੁਰੂ ਕੀਤੀ ਆ।
ਜੀ।
ਪਹਿਲਾਂ ਘਰ ਤੋਂ ਸ਼ੁਰੂ ਕੀਤੀ ਸੀ, ਹੌਲੀ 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 ਹੁਣ ਇਹ ਜਿਹਨੂੰ ਕਹਿੰਦੇ ਆ ਵੀ ਕਮਰਸ਼ੀਅਲ ਹੋ ਗਈ।
ਜੀ।
Cervical ਬਿਮਾਰੀ ਨਹੀਂ ਹੁੰਦੀ, ਇਹ ਤਾਂ ਸਾਡੇ ਬੈਠਣ ਦਾ ਸਟਾਈਲ ਜਿਹੜਾ ਉਹਦੇ ਉਹ ਉਹਦੇ ਨਾਲ ਹੀ ਹੁੰਦੀ ਆ।
ਜੀ। ਜੀ।
ਕੋਈ ਲੋਕ ਕਿੰਨੇ ਖਤਰਨਾਕ ਝਟਕੇ ਮਾਰਦੇ ਆ, ਕਿੰਨੇ ਖਤਰਨਾਕ ਝਟਕੇ ਮਾਰਦੇ ਆ, ਅਸੀਂ ਤਾਂ ਉਹਨਾਂ ਤੋਂ ਅਲੱਗ ਆ।
ਹੂੰ।
ਸਿਰਫ ਇੱਕ ਪੁਆਇੰਟ ਜਿਹੜਾ ਪਿੱਛੇ ਲਾਉਂਦੇ ਆ, ਉਹ ਬੜਾ ਧਿਆਨ ਨਾਲ ਲਾਉਣਾ ਹੁੰਦਾ, ਬਸ ਹੋਰ ਕੁਛ ਨਹੀਂ।
ਹਾਂਜੀ, ਅਸੀਂ
ਅੰਦਰ ਜਿਹੜੇ ਸਾਡੇ ਨਾ ਤਿੰਨ ਨਸਾਂ ਆਉਂਦੀਆਂ ਨੇ, ਇੰਗਲਾ, ਪੀੜਾ ਤੇ ਸੁਸ਼ਮਣਾ, ਤਿੰਨ ਨਾੜੀਆਂ ਆਉਂਦੀਆਂ ਨੇ, ਉਹਨਾਂ ਦੀ ਸੈਟਿੰਗ ਕਰਨੀ ਹੁੰਦੀ ਆ।
ਜੀ। ਹੂੰ।
ਉਹ ਆਪਸ ਦੇ ਵਿੱਚ ਦਬ ਜਾਂਦੀਆਂ ਨੇ ਕਿਸੇ ਨਾ ਕਿਸੇ ਵਿੱਚ, ਉਹਨਾਂ ਉਹਨਾਂ ਦੀ ਸੈਟਿੰਗ ਕਰਨੀ ਹੁੰਦੀ ਆ।
ਜੀ।
ਜੇ ਉਹਦੇ ਤੇ ਗਲਤ ਪੁਆਇੰਟ ਲੱਗਦੇ, ਬੰਦਾ ਬੇਹੋਸ਼ ਹੋ ਜਾਂਦਾ।
ਠੀਕ ਹੈ।
ਬਸ ਇਹੀ ਚੀਜ਼ ਦੇਖਣ ਵਾਲੀ ਹੁੰਦੀ ਆ। ਆਹ ਕਿੰਨੇ ਬੰਦੇ ਆਏ ਹੋਏ ਨੇ ਜਿਹੜੇ ਇਹਨਾਂ Cervical ਦੇ ਧਾਗੇਦਾਰ ਲਾ ਲਾ ਕੇ ਅਸੀਂ ਸਿੱਟੇ ਹੋਏ ਨੇ। ਅਸੀਂ ਕਰਦੇ ਨਹੀਂ, ਜਿਹਦੇ 'ਚ ਧਾਗਾ ਪਾਇਆ ਹੁੰਦਾ ਉਹਦਾ ਅਸੀਂ ਡੰਡਾ ਵੀ ਨਹੀਂ ਲਾਉਂਦੇ, ਉਹਨੂੰ ਕਹਿੰਦਾ ਪਹਿਲਾਂ ਇਹਨੂੰ ਲਾ। ਸਾਡੇ ਇਹ ਇਹ ਵਹਿਮ ਪਖੰਡਾਂ 'ਚ ਨਹੀਂ ਅਸੀਂ ਪਾਉਂਦੇ। ਤੀਹ ਤੀਹ ਸਾਲ ਪੁਰਾਣੇ ਜਿਹੜੇ ਟਾਈਫਾਇਡ ਵਾਲੇ ਪੇਸ਼ੈਂਟ ਸੀਗੇ, ਜਿਹੜੇ ਕਹਿੰਦੇ ਸੀ ਸਾਨੂੰ ਤੀਹ ਸਾਲ ਤੋਂ ਹਟਿਆ ਹੀ ਨਹੀਂ ਹੈਗਾ, ਸਾਲ 'ਚ ਦੋ ਵਾਰੀ ਤਿੰਨ ਵਾਰੀ ਹੋਣਾ, ਅਸੀਂ ਉਹਨਾਂ ਨੂੰ ਇੱਕ ਗੋਲੀ ਦਿੱਤੀ ਆ, ਦੂਜੀ ਵਾਰੀ ਦਿੱਤੀ ਹੀ ਨਹੀਂ ਕਦੇ।
ਹੂੰ। ਜੀ। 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 ਸਰ, ਸਾਈਡ ਇਫੈਕਟ ਤਾਂ ਨਹੀਂ? ਲੋਕ ਡਰਦੇ ਨੇ ਇਸ ਚੀਜ਼ ਤੋਂ, ਮੈਂ ਦੱਸਦਾ ਕਮੈਂਟ 'ਚ ਵੀ ਆਊਗਾ।
ਹੁਣ ਤੱਕ ਮੇਰੇ ਖਿਆਲ ਦਸ ਤੋਂ ਪੰਦਰਾਂ ਹਜ਼ਾਰ ਬੰਦਾ ਖਾ ਚੁੱਕਿਆ। ਤੁਹਾਨੂੰ ਕਮੈਂਟਾਂ ਦੇ ਵਿੱਚ ਜਿਹਨੇ ਇਹ ਖਾਧੀ ਹੋਈ ਆ, ਉਹੀ ਤੁਹਾਨੂੰ ਦੱਸਣਗੇ ਕਮੈਂਟ ਪਾ ਕੇ।
Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਰਸ਼ ਕੌਰ। ਅੱਜ ਤੁਹਾਨੂੰ ਲੁਧਿਆਣੇ ਦੀ ਇਹੋ ਜਿਹੀ ਜਗ੍ਹਾ ਲੈ ਕੇ ਆਏ ਹਾਂ ਜਿੱਥੇ ਕੁਝ ਹੀ ਮਿੰਟਾਂ ਦੇ ਵਿੱਚ Cervical ਵਰਗੀ ਬਿਮਾਰੀ ਠੀਕ ਹੋ ਜਾਂਦੀ ਹੈ। ਤਾਂ ਸਾਡੇ ਨਾਲ ਮੌਜੂਦ ਨੇ ਸਰਦਾਰ ਜੀ ਵੈਦ, ਜੋ ਕਿ ਇਸ ਡੰਡੇ ਦੇ ਨਾਲ ਕੁਝ ਹੀ ਮਿੰਟਾਂ ਦੇ ਵਿੱਚ Cervical ਵਰਗੀ ਜਿਹੜੀ ਬਿਮਾਰੀ ਆ ਉਹ ਠੀਕ ਹੋ ਜਾਂਦੀ ਹੈ Cervical। ਔਰ ਕਾਫੀ ਸਮੇਂ ਤੋਂ ਜਿਹੜੇ ਲੋਕ ਨੇ ਪਤਾ ਨਹੀਂ ਕਿੰਨੇ ਚਿਰ ਦੇ ਇਸ Cervical ਕਾਰਨ ਜਿਹੜਾ ਕਿ ਕਾਫੀ ਜ਼ਿਆਦਾ ਪਰੇਸ਼ਾਨ ਰਹਿੰਦੇ ਨੇ, ਤੰਗ ਰਹਿੰਦੇ ਨੇ, ਕਈ ਜਗ੍ਹਾ ਤੇ ਜਾਂਦੇ ਨੇ, ਦਵਾਈਆਂ ਖਾਂਦੇ ਨੇ ਪਰ ਠੀਕ ਨਹੀਂ ਹੁੰਦਾ। ਪਰ ਤੁਹਾਨੂੰ ਦੱਸ ਦਈਏ ਇਸ ਜਗ੍ਹਾ ਤੇ ਕੁਝ ਹੀ ਮਿੰਟਾਂ ਦੇ ਵਿੱਚ ਹੀ ਇਹ Cervical ਇਸ ਡੰਡੇ ਦੇ ਨਾਲ ਜਿਹੜਾ ਕਿ ਠੀਕ ਕਰ ਦਿੰਦੇ ਨੇ। ਗੱਲਬਾਤ ਕਰਾਂਗੇ ਕਿ ਆਖਿਰ ਇਹ ਕਿਵੇਂ ਕਰ ਦਿੰਦੇ ਨੇ, ਕਿਸ ਤਰ੍ਹਾਂ ਇਹਨਾਂ ਨੂੰ ਇਹ ਟੈਕਨੀਕ ਹੈ, ਉਸ ਦੇ ਬਾਰੇ ਜਿਹੜੀ ਕਿ ਸਾਰੀ ਗੱਲਬਾਤ ਕਰਦੇ ਹਾਂ। ਪਰ ਤਸਵੀਰਾਂ ਤੁਸੀਂ ਨਾਲ ਚੱਲਦੀਆਂ ਹੋਈਆਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਹਨਾਂ ਦੇ ਵੱਲੋਂ ਇਸ ਡੰਡੇ ਦੇ ਨਾਲ ਜਿਹੜਾ ਕਿ Cervical ਠੀਕ ਕੀਤਾ ਜਾ ਰਿਹਾ। ਸਰ, ਕੁਝ ਹੀ ਮਿੰਟਾਂ ਦੇ ਵਿੱਚ ਕਿਹਾ ਜਾ ਰਿਹਾ ਕਿ ਇਸ ਜਗ੍ਹਾ ਤੇ ਇਸ ਡੰਡੇ ਨਾਲ ਤੁਸੀਂ Cervical ਠੀਕ ਕਰ ਦਿੰਦੇ ਹੋ।
ਇਹਨਾਂ ਨੂੰ ਪੁੱਛੋ, ਹੁਣੇ ਕੀਤਾ ਹੀ ਆਪਾਂ। ਇਹਨਾਂ ਨੂੰ ਇਹਨਾਂ ਨੂੰ ਪੁੱਛੋ ਪਹਿਲਾਂ।
ਜੀ। ਤੁਸੀਂ ਪਹਿਲੀ ਵਾਰ ਆਏ ਹੋ ਕਿ ਪਹਿਲਾਂ ਵੀ ਆਏ ਹੋ?
ਨਹੀਂ ਮੈਮ, ਮੈਂ ਪਹਿਲਾਂ ਵੀ ਆਉਂਦੀ, ਮੇਰੀ ਇੱਥੇ ਮੈਡੀਸਨ ਚੱਲ ਰਹੀ ਹੈ, ਮੇਰੀ ਕੰਟੀਨਿਊ ਚੱਲ ਰਹੀ ਮੈਡੀਸਨ।
ਜੀ।
ਮੈਨ ਮੈਂ ਮੈਡੀਸਨ ਲੈਣੀ ਆਈ ਸੀਗੀ।
ਜੀ, ਪਰ Cervical ਨਾਲ ਕਾਫੀ ਲੋਕ ਪਰੇਸ਼ਾਨ ਹੁੰਦੇ ਨੇ, ਕਈ ਜਗ੍ਹਾ ਤੇ ਜਾਂਦੇ ਨੇ, ਪਰ ਕਦੀ ਨਹੀਂ ਇਹ ਸੁਣਿਆ ਕਿ ਕੁਝ ਹੀ ਮਿੰਟਾਂ ਦੇ ਵਿੱਚ Cervical ਵਰਗੀ ਜਿਹੜੀ ਠੀਕ ਹੋ ਜਾਂ। ਤੁਹਾਡੇ ਠੀਕ ਹੋਇਆ?
ਮੈਨੂੰ Cervical ਦਾ ਨਹੀਂ, ਈਵਨ ਬਹੁਤ ਸਾਰੀ ਮੈਨੂੰ ਡਿਸੀਜ਼ ਸੀਗੀਆਂ ਜਿੱਥੋਂ ਮੈਨੂੰ ਪ੍ਰੋਬਲਮ ਰਿਲੀਫ ਮਿਲਿਆ ਮੈਮ।
ਜੀ।
ਮਤਲਬ ਇਹ ਸੱਚ, ਮਤਲਬ ਕਈ ਕਈ ਵਾਰ ਹੁੰਦਾ ਅੰਧ ਵਿਸ਼ਵਾਸ ਕੁਝ ਮੰਨਦੇ ਆ, ਮਤਲਬ ਉਹ ਕੁਝ ਨਹੀਂ, ਸੱਚੀ ਹੁੰਦਾ ਇੱਥੇ?
ਨਹੀਂ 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 ਇੱਕ ਤਾਂ ਪੋਜ਼ੀਟਿਵ ਵਾਈਬਸ ਨੇ, ਇੱਕ ਵੈਦ ਸਾਹਿਬ ਬਹੁਤ ਅੱਛੇ ਨੇ ਅਤੇ ਜਿਹੜਾ ਟਰੀਟਮੈਂਟ ਹੈ, ਜਦੋਂ ਤੁਸੀਂ ਫਸਟ ਟਾਈਮ ਵੀ ਆਉਂਦੇ ਹੋ ਨਾ, ਤੁਹਾਨੂੰ ਐਸੇ ਤਰੀਕੇ ਨਾਲ ਇੱਥੇ ਟਰੀਟ ਕੀਤਾ ਜਾਂਦਾ ਹੈ ਕਿ ਬਹੁਤ ਅੱਛੇ ਪੋਜ਼ੀਟਿਵ ਵਾਈਬਸ ਦੇ ਨਾਲ ਇੱਥੇ ਰਿਲੀਫ ਮਿਲਦੀ ਮਿਲਦੀ ਹੈ ਮੈਮ।
ਹੂੰ ਜੀ ਜੀ। ਤਾਂ ਅੱਗੇ ਗੱਲਬਾਤ ਜ਼ਰੂਰ ਕਰਦੇ ਹਾਂ ਸਰਦਾਰ ਜੀ ਨਾਲ। ਅੱਛਾ, ਸਭ ਤੋਂ ਪਹਿਲਾਂ ਇਹ ਟੈਕਨੀਕ ਸਿਰਫ ਮੇਰੇ ਹਿਸਾਬ ਨਾਲ ਇੱਥੇ ਹੀ ਕੀਤੀ ਜਾਂਦੀ ਹੈ, ਇਹ ਤੁਹਾਨੂੰ ਕਿਸ ਤਰ੍ਹਾਂ ਆਇਆ ਕਿ ਤੁਹਾਡੇ ਅੱਗੇ ਵੀ ਕੋਈ ਜਾ- ਕਰਦਾ ਸੀ ਇਸ ਤਰ੍ਹਾਂ?
ਨਹੀਂ, ਅਸੀਂ ਤਾਂ ਇਹ ਤਕਰੀਬਨ ਸੱਤ ਅੱਠ ਸਾਲ ਤੋਂ ਕਰਦੇ ਪਏ ਹਾਂ।
ਸੱਤ ਅੱਠ ਸਾਲ ਤੋਂ ਤੁਹਾਡੇ ਤੋਂ ਹੀ ਸ਼ੁਰੂਆਤ ਹੋਈ ਹੈ?
ਹਾਂ, ਇਹ ਤਕਨੀਕ ਚੱਲਦੀ ਪਈ ਆ ਇੱਥੇ, ਇਹ ਆਪਾਂ ਨੇ ਸ਼ੁਰੂ ਕੀਤੀ ਆ।
ਜੀ।
ਪਹਿਲਾਂ ਘਰ ਤੋਂ ਸ਼ੁਰੂ ਕੀਤੀ ਸੀ, ਹੌਲੀ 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 ਹੁਣ ਇਹ ਜਿਹਨੂੰ ਕਹਿੰਦੇ ਆ ਵੀ ਕਮਰਸ਼ੀਅਲ ਹੋ ਗਈ।
ਜੀ। ਜੀ, ਮਤਲਬ ਘਰੇ ਸ਼ੁਰੂਆਤ ਕੀਤੀ, ਪਰ ਫਿਰ ਵੀ ਡਰ ਲੱਗਿਆ ਸੀਗਾ ਕਿ ਪਤਾ ਨਹੀਂ ਇਹ ਸਹੀ ਹੈ ਟੈਕਨੀਕ?
ਹਾਂ, ਨਹੀਂ ਨਹੀਂ, ਡਰ ਕਿਉਂ ਲੱਗਣਾ? ਕਿਉਂ ਡਰ ਲੱਗਣਾ? ਕੋਈ ਲੋਕ ਕਿੰਨੇ ਖਤਰਨਾਕ ਝਟਕੇ ਮਾਰਦੇ ਆ, ਕਿੰਨੇ ਖਤਰਨਾਕ ਝਟਕੇ ਮਾਰਦੇ ਆ, ਅਸੀਂ ਤਾਂ ਉਹਨਾਂ ਤੋਂ ਅਲੱਗ ਆ।
ਹੂੰ ਜੀ।
ਇੰਨਾ ਕੋਈ ਇਹਦੇ 'ਚ ਕੋਈ ਡਰ ਵਾਲੀ ਗੱਲ ਨਹੀਂ, ਕੋਈ ਉਹ ਨਹੀਂ।
ਜੀ।
ਸਿਰਫ ਇੱਕ ਪੁਆਇੰਟ ਜਿਹੜਾ ਪਿੱਛੇ ਲਾਉਂਦੇ ਆ, ਉਹ ਬੜਾ ਧਿਆਨ ਨਾਲ ਲਾਉਣਾ ਹੁੰਦਾ, ਬਸ ਹੋਰ ਕੁਛ ਨਹੀਂ।
ਹਾਂਜੀ, ਅਸੀਂ ਜੀ, ਅਸੀਂ ਵੀਡੀਓ ਵੀ ਤੁਸੀਂ ਨਾਲ ਚੱਲਦੀਆਂ ਹੋਈਆਂ ਦੇਖ ਸਕਦੇ ਹੋ। ਹਾਂਜੀ, ਉਹ ਪੁਆਇੰਟ ਜਿਹੜਾ ਕਿਸ ਦੇ ਨਾਲ ਕੀਤਾ ਹੈ, ਇਹਦੇ ਨਾਲ ਕੀ ਪ-
ਹਾਂ, ਇਹ ਇਹਦੇ ਨਾਲ ਅੰਦਰ ਜਿਹੜੇ ਸਾਡੇ ਨਾ ਤਿੰਨ ਨਸਾਂ ਆਉਂਦੀਆਂ ਨੇ, ਇੰਗਲਾ, ਪੀੜਾ ਤੇ ਸੁਸ਼ਮਣਾ, ਤਿੰਨ ਨਾੜੀਆਂ ਆਉਂਦੀਆਂ ਨੇ, ਉਹਨਾਂ ਦੀ ਸੈਟਿੰਗ ਕਰਨੀ ਹੁੰਦੀ ਆ।
ਜੀ। ਹੂੰ
ਉਹ ਆਪਸ ਦੇ ਵਿੱਚ ਦਬ ਜਾਂਦੀਆਂ ਨੇ ਕਿਸੇ ਨਾ ਕਿਸੇ ਵਿੱਚ, ਉਹਨਾਂ ਉਹਨਾਂ ਦੀ ਸੈਟਿੰਗ ਕਰਨੀ ਹੁੰਦੀ ਹੈ।
ਜੀ।
ਜੇ ਉਹਦੇ 'ਤੇ ਗਲਤ ਪੁਆਇੰਟ ਲੱਗਦੇ, ਬੰਦਾ ਬੇਹੋਸ਼ ਹੋ ਜਾਂਦਾ।
ਠੀਕ ਹੈ।
ਬਸ ਇਹੀ ਚੀਜ਼ ਦੇਖਣ ਵਾਲੀ ਹੁੰਦੀ ਆ।
ਹੂੰ
ਇਸ ਕਰਕੇ ਅਸੀਂ ਇਹ ਦਿਖਾਉਂਦੇ ਨਹੀਂ ਕਿ ਹਰੇਕ ਬੰਦਾ ਚੱਕ ਕੇ ਡੰਡਾ ਲਾਉਣ ਲੱਗ ਜੇ, ਨਹੀਂ ਦਿਖਾਉਂਦੇ ਅਸੀਂ।
ਜੀ ਜੀ। ਹੂੰ
ਜਿਹਨੂੰ ਕੋਈ ਲੋੜ ਪੈਂਦੀ ਆ, ਉਹ ਉਰੇ ਆ ਕੇ ਲਵਾ ਸਕਦਾ।
ਜੀ, ਮਤਲਬ ਕੋਈ ਐਕਸਪੀਰੀਅੰਸ ਹੀ ਜਿਹੜਾ ਕਿ ਇਹ ਕਰੇ, ਵੈਸੇ ਵੀ ਕੋਈ ਵੀਡੀਓ ਕਰਕੇ ਕੋਸ਼ਿਸ਼ ਨਾ ਕਰੇ ਘਰੇ।
ਬਿਲਕੁਲ ਕੋਸ਼ਿਸ਼ ਨਹੀਂ ਕਰਨੀ ਚਾਹੀਦੀ।
ਜੀ।
ਜੀ ਜੀ ਜੀ।
ਅੱਛਾ, ਤੁਸੀਂ ਇਹ ਖੁਦ ਸਿੱਖਿਆ ਡੰਡੇ ਨਾਲ ਕਰਨਾ?
ਸਿੱਖਿਆ ਕੀ, ਸਿਖਾਇਆ ਹੀ ਆ ਹੁਣ ਤੇ ਹੁਣ ਤਾਂ ਸਾਡੇ ਸਾਰੇ ਸਟਾਫ ਨੂੰ ਆਉਂਦਾ, ਹੁਣ ਕੋਈ ਇਹੋ ਜਿਹੀ ਗੱਲ ਨਹੀਂ ਹੈ।
ਜੀ। ਤੇ ਸਰ, ਸਿਰਫ Cervical ਵਰਗੀ ਹੀ ਅ, ਠੀਕ ਕਰਦੇ ਹੋ ਇਸ ਡੰਡੇ ਦੇ ਨਾਲ ਕਿ ਹੋਰ ਵੀ ਕਈ ਤਰੀਕੇ ਦੀ ਬਿਮਾਰੀ ਠੀਕ ਕਰ?
ਨਹੀਂ, ਡੰਡੇ ਨਾਲ ਤਾਂ Cervical ਹੀ ਹੁੰਦਾ। ਹੁਣ ਇਹ ਕੁੜੀ ਹੈਗੀ ਆ, ਦੇਖੋ, ਐਡਵੋਕੇਟ ਨੇ ਜਲੰਧਰ ਤੋਂ।
ਹਾਂਜੀ। ਜੀ।
ਤੁਸੀਂ ਇਹਨਾਂ ਨੂੰ ਪੁੱਛੋ ਜਦੋਂ ਆਈ ਆ, ਇਹਨੂੰ ਕੀ ਪ੍ਰੋਬਲਮ ਸੀ, ਪੁੱਛੋ ਜਰਾ।
ਮੈਮ, ਐਕਚੁਅਲੀ ਮੈਨੂੰ ਨਾ ਲੀਵਰ ਦੀ ਪ੍ਰੋਬਲਮ ਸੀਗੀ। ਮੈਂ ਜਦੋਂ ਐਲ ਐਲ ਬੀ ਸਟਾਰਟ ਕੀਤੀ ਹੈ ਨਾ, ਆਪਣੀ ਐਲ ਐਲ ਬੀ ਦੀ ਡਿਗਰੀ, ਮੇਰਾ ਸਿਰਫ ਵਨ ਈਅਰ ਹੀ ਮੈਂ ਪ੍ਰੋਪਰ ਵੇ ਨਾਲ ਦੇ ਕਰ ਪਾਈ ਸੀਗੀ ਔਰ ਜਦੋਂ ਮੇਰਾ ਥਰਡ ਸੈਮ ਸਟਾਰਟ ਹੋਇਆ, ਨਾਲ ਹੀ ਨਾ ਮੈਨੂੰ ਲੀਵਰ ਦੀ ਇਨਫੈਕਸ਼ਨ ਸਟਾਰਟ ਹੋ ਗਈ ਸੀਗੀ। ਔਰ ਮੈਨੂੰ ਲਾਸਟ ਇੱਥੇ ਆਉਣ ਤੋਂ ਪਹਿਲਾਂ ਮੈਂ ਲਾਸਟ ਫੋਰ ਈਅਰ ਤੋਂ ਸਰਵਾਈਵ ਕਰ ਚੁੱਕੀ ਸੀ ਕਿ ਜਿਹਨੂੰ ਆਪਾਂ ਫੂਡ ਪੁਆਇਜ਼ਨ ਕਹਿੰਦੇ ਹਾਂ।
ਜੀ ਜੀ ਜੀ।
ਮੈਂ ਇੱਕ ਦਿਨ ਦੇ ਵਿੱਚ ਮੇਰੇ ਖਿਆਲ ਨਾਲ ਪਤਾ ਨਹੀਂ ਮੋਰ ਦੈਨ ਟਾਈਮ ਮੇਰਾ ਪੇਟ ਫਰੈਸ਼ ਹੁੰਦਾ ਸੀ, ਮੈਨੂੰ ਕੋਈ ਚੀਜ਼ ਡਾਈਜੈਸਟ ਨਹੀਂ ਸੀ ਹੁੰਦੀ ਅਤੇ ਬਹੁਤ ਜ਼ਿਆਦਾ ਦਿੱਕਤ ਹੁੰਦੀ ਸੀਗੀ। ਮੇਰੇ ਪਤਾ ਹੀ ਨਹੀਂ ਕਿ ਕਿੰਨੀ ਕੁ ਵਾਰੀ ਮਤਲਬ ਡਰਿਪ ਲੱਗ ਚੁੱਕੀ ਸੀ। ਮੇਰੇ ਪ- ਜਿਹੜੇ ਚਾਚਾ ਜੀ ਆ, ਇਹ ਵੀ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਕਿ ਡਾਕਟਰ ਸਾਹਿਬ ਨੂੰ ਇੱਦਾਂ ਹੱਥ ਜੋੜਦੇ ਹੁੰਦੇ ਸੀ ਕਿ ਪਲੀਜ਼ ਤੁਸੀਂ ਸਾਡੇ ਬੱਚੇ ਨੂੰ ਇੰਨਾ ਕੁ ਕੈਪੇਬਲ ਕਰ ਦਿਓ ਵੀ ਕੱਲ੍ਹ ਜਾ ਕੇ ਐਗਜ਼ਾਮ 'ਚ ਪ੍ਰਿਪੇਅਰ ਹੋ ਸਕੇ, ਪ੍ਰੈਜ਼ੈਂਟਲੀ ਪੇਪਰ ਦੇ ਸਕੇ ਬਸ।
ਜੀ। ਹੂੰ
ਅਤੇ ਫਿਰ ਮੈਨੂੰ ਬਹੁਤ ਸਾਰੇ ਹੋਸਪਿਟਲਾਂ ਤੋਂ ਵੀ ਡਿਨਾਈ ਹੋਇਆ, ਨਹੀਂ ਮਤਲਬ ਅੱਛਾ ਟਰੀਟਮੈਂਟ ਨਹੀਂ ਮਿਲਿਆ, ਆਰਾਮ ਨਹੀਂ ਆਇਆ।
ਜੀ ਜੀ।
ਫਿਰ ਚਾਚਾ ਜੀ ਨੂੰ ਕਿਤੇ ਯੂਟਿਊਬ ਤੋਂ ਜਾਂ ਫਿਰ ਫੇਸਬੁੱਕ ਤੋਂ ਉਹਨਾਂ ਨੂੰ ਪਤਾ ਲੱਗਾ ਅਤੇ ਫਿਰ ਇੱਕ ਸਾਡੇ ਡਾਕਟਰ ਸੀਗੇ, ਉਹਨਾਂ ਨੇ ਬਹੁਤ ਕੋਆਪਰੇਟ ਕੀਤਾ, ਬਟ ਉਹਨਾਂ ਤੋਂ ਵੀ ਉਹ ਚੀਜ਼ ਅੰਡਰਸਟੈਂਡਿੰਗ ਨਹੀਂ ਹੋਈ ਕਿ ਕੀ ਦਿੱਕਤ ਆ ਰਹੀ ਆ। ਫਿਰ ਉਹ ਕਹਿੰਦੇ ਕਿ ਤੁਸੀਂ ਕਿਤੇ ਹੋਰ ਦਿਖਾ ਕੇ ਦੇਖੋ। ਅਸੀਂ ਇੱਕ ਦਿਨ ਬਿਲਕੁਲ ਡਮ ਫੀਲ ਹੋ ਗਏ। ਫਿਰ ਚਾਚੂ ਦੇ ਮਾਇੰਡ 'ਚ ਆਇਆ ਕਿ ਉਹਨਾਂ ਨੇ ਨਾ ਸਕਰੀਨਸ਼ਾਟ ਲੈ ਕੇ ਰੱਖਿਆ ਸੀ। ਉਹ ਕਹਿੰਦੇ ਇੱਕ ਵਾਰੀ ਆਪਾਂ ਇੱਥੇ ਲੈ ਕੇ ਜਾਣਾ ਹੈ। ਫੈਮਿਲੀ ਮੇਰੀ ਕਹਿਣ ਲੱਗ ਗਈ, ਮੇਰੇ ਘਰ ਦੀਆਂ ਲੇਡੀਜ਼ ਸਾਡੇ, ਅਤੇ ਉਹ ਕਹਿਣ ਲੱਗ ਗਏ ਕਿ ਪੋਸੀਬਲ ਨਹੀਂ ਹੈ ਕਿ ਇਹਨੂੰ ਜਲੰਧਰ ਤੋਂ ਲੁਧਿਆਣੇ ਲੈ ਕੇ ਕਿੱਦਾਂ ਜਾਣਾ, ਇਹ ਵੀ ਤੋਂ ਪੰਜ ਸੱਤ ਮਿੰਟ ਬਾਅਦ ਵਿੱਚ ਇਹਦਾ ਸਟਮਕ ਲੂਜ਼ ਹੁੰਦਾ। ਬਟ ਨਹੀਂ, ਇੱਥੇ ਅਸੀਂ ਆਏ ਹਾਂ, ਸਾਨੂੰ ਬਹੁਤ ਰਿਲੀਫ ਫੀਲ ਹੋਇਆ। ਡੇ ਵਨ ਜਿਸ ਦਿਨ, ਹਾਂਜੀ, ਡੇ ਵਨ ਜਿਸ ਦਿਨ ਆਏ ਹਾਂ, ਸਰ ਨੇ ਐਗਜ਼ਾਮਿਨ ਕੀਤਾ ਬਹੁਤ ਅੱਛੇ ਤਰੀਕੇ ਨਾਲ ਅਤੇ ਸਰ ਕਹਿੰਦੇ ਕੋਈ ਗੱਲ ਨਹੀਂ।
ਵਧੀਆ ਰਿਜ਼ਲਟ ਆਇਆ। ਜੀ ਜੀ
ਅਤੇ ਹੁਣ ਮੈਨੂੰ ਪੰਜ ਛੇ ਛੇ ਮੰਥ ਤੋਂ ਸਰ ਜ਼ਿਆਦਾ ਹੀ ਟਾਈਮ ਹੋ ਗਿਆ।
ਜੀ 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 ਜਿਵੇਂ ਛੋਟੀ ਏਜ ਦੇ ਵਿੱਚ ਲੀਵਰ ਦੀ ਪ੍ਰੋਬਲਮ, Cervical ਵਾਲੇ ਵੀ ਛੋਟੇ ਏਜ ਤੋਂ ਆਉਂਦੇ ਹੋਣਗੇ ਤੁਹਾਡੇ ਕੋਲ?
ਹਾਂਜੀ।
ਦੇਖੋ, ਜਦੋਂ ਤੋਂ ਮੋਬਾਈਲ ਆ ਗਿਆ ਉਦੋਂ ਤੋਂ ਸ਼ੁਰੂ ਆ, ਹੋਰ ਕੁਛ ਨਹੀਂ ਬਿਮਾਰੀ, ਕੋਈ Cervical ਬਿਮਾਰੀ ਨਹੀਂ ਹੁੰਦੀ।
ਹੂੰ ਜੀ
ਇਹ ਤਾਂ ਸਾਡੇ ਬੈਠਣ ਦਾ ਸਟਾਈਲ ਜਿਹੜਾ ਉਦੋਂ ਉਹ ਉਹਦੇ ਨਾਲ ਹੀ ਹੁੰਦੀ ਆ ਇਹ ਇਹ ਕੁਛ ਨਹੀਂ ਹੈ।
ਜੀ ਸਭ ਤੋਂ ਛੋਟੀ ਏਜ ਵਾਲੇ ਕਿਹੜਾ ਹੈ ਹੋਊਗਾ ਸਰ ਤੁਹਾਡੇ ਕੋਲ ਪੇਸ਼ੈਂਟ?
ਹਾਂ, ਸਾਡੇ ਕੋਲ ਸੱਤ ਅੱਠ ਸਾਲ ਦੇ ਆਉਂਦੇ ਆ ਬੱਚੇ ਜਿਹੜੇ ਪੜ੍ਹਦੇ ਆ, ਹੁਣ ਕੀ ਕਰੇ, ਉਹਨਾਂ ਨੇ ਵਿੱਚ ਪੜ੍ਹਾਈ ਤਾਂ ਕਰਨੀ ਆ, ਉਹ ਦਿੱਕਤ ਆਉਂਦੀ ਆ ਉਹਨਾਂ ਨੂੰ, ਪਰ ਉਹਨਾਂ ਨੂੰ ਅਸੀਂ ਇੱਦਾਂ ਨਹੀਂ ਕਰਦੇ, ਫਿਰ ਉਹਨਾਂ ਦਾ ਅਸੀਂ ਇਕੱਲੇ ਹੱਥ ਨਾਲ ਹੀ ਲਾ ਦਿੰਦੇ ਹਾਂ।
ਹੂੰ ਜੀ। ਅੱਛਾ, ਮਤਲਬ ਹੱਥ, ਮਤਲਬ ਟੈਕਨੀਕ ਤੁਸੀਂ ਆਪਣੇ ਹਿਸਾਬ ਨਾਲ ਦੇਖਦੇ ਹੋ, ਮਤਲਬ ਸੱਤ ਸੱਤ ਅੱਠ ਸਾਲ ਵਾਲੇ ਬੱਚੇ ਨੂੰ ਵੀ Cervical ਹੋ ਰਿਹਾ ਇਸ ਵਾਰ?
ਹਾਂ, ਚੇਂਜ ਕਰਨਾ। ਹਾਂ, ਬਿਲਕੁਲ ਬਿਲਕੁਲ ਹੋ ਰਿਹਾ, ਹੋ ਰਿਹਾ।
ਜੀ, ਔਰ ਇਹਦੇ ਨਾਲ ਤੁਸੀਂ ਮਿੰਟਾਂ ਦੇ ਵਿੱਚ ਠੀਕ ਕਰ ਦਿੰਦੇ ਹੋ?
ਦੇਖੋ, ਹਾਂ ਬਿਲਕੁਲ, ਹੁਣ ਤੁਹਾਡੇ ਸਾਹਮਣੇ ਇੱਕ ਉਹ ਅੰਦਰ ਪੇਸ਼ੈਂਟ ਆ, ਉਹ ਹੁਣ ਬੱਸ ਡਰਾਈਵਰ ਦੀ ਗਲਤੀ ਦੇ ਨਾਲ ਝਟਕਾ ਲੱਗਿਆ ਅਤੇ ਗਰਦਨ ਉਹਨਾਂ ਦੀ ਥੱਲੇ ਆ, ਉਹ ਹੱਥ ਨਾਲ ਫੜ ਕੇ ਇੱਦਾਂ ਉੱਪਰ ਚੱਕਦੇ ਪਏ ਨੇ ਵਾਰ-ਵਾਰ ਗੱਲ ਕਰਨੀ ਉਹਨਾਂ ਨੇ ਹੱਥ ਨਾਲ ਉੱਪਰ ਸਿਰ ਚੱਕਣਾ।
ਹੂੰ ਜੀ। ਹੂੰ
ਅਗਲੀ ਵਾਰੀ ਤੀਜੀ ਵਾਰੀ ਆਉਣਗੇ, ਚੌਥੀ ਵਾਰੀ ਉਹਨਾਂ ਨੂੰ ਲੋੜ ਨਹੀਂ ਪੈਣੀ, ਇੱਕ ਦੋ ਵਾਰੀ 'ਚ ਸੈੱਟ ਕਰ ਦੇਣਾ।
ਜੀ। ਹੂੰ ਮਤਲਬ ਇੱਥੇ ਵੀ ਅਗਰ ਕਿਸੇ ਨੂੰ Cervical ਹੈਗਾ ਹੈ, ਕਿਉਂਕਿ ਬਹੁਤ ਜ਼ਿਆਦਾ ਲੋਕ ਪਰੇਸ਼ਾਨ ਨੇ, ਇਹ ਤਾਂ ਪੱਕਾ ਹੀ ਹੈ, ਕਿਉਂਕਿ Cervical ਬਹੁਤ ਜ਼ਿਆਦਾ ਦਰਦ ਵੀ ਦਿੰਦਾ ਹੈ, ਪਰ ਇੱਥੇ ਆਣਗੇ ਇੱਕ ਵਾਰ ਚੱਕ ਕੇ ਠੀਕ ਹੋ ਕੇ ਚਲੇ ਜਾਣਗੇ।
ਬਿਲਕੁਲ ਬਿਲਕੁਲ ਠੀਕ ਹੋ ਕੇ ਚਲੇ ਜਾਂਦਾ, ਕੋਈ ਇੰਨੀ ਖਾਸ ਗੱਲ ਨਹੀਂ ਹੈਗੀ Cervical ਦੀ।
ਠੀਕ ਜੀ ਜੀ ਔਰ ਤੁਹਾਨੂੰ ਦੱਸਦੀ ਹੈ, ਜਿਸ ਤਰ੍ਹਾਂ ਤੁਹਾਨੂੰ ਵੀਡੀਓ ਵੀ ਦਿਖਾਈ ਹੈ, ਕਿਸ ਤਰ੍ਹਾਂ ਫੁਟੇਜਸ ਨਾਲ ਚੱਲਦੀਆਂ ਹੋਈਆਂ ਦੇਖ ਸਕਦੇ ਹੋ, ਕਿਵੇਂ ਇਹਨਾਂ ਦੇ ਵੱਲੋਂ ਕੁਝ ਹੀ ਮਿੰਟਾਂ ਦੇ ਵਿੱਚ ਇਸ ਡੰਡੇ ਦੇ ਨਾਲ Cervical ਜਿਹੜਾ ਠੀਕ ਕਰ ਦਿੱਤਾ ਜਾਂਦਾ ਹੈ। ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਤੱਕ ਅ, ਉਹਨਾਂ ਨੂੰ Cervical ਔਰ ਕਈ ਸਾਲਾਂ ਤੱਕ ਜਿਹੜਾ ਕਿ Cervical ਉਹਨਾਂ ਨੂੰ ਰਹਿੰਦਾ, ਠੀਕ ਨਹੀਂ ਹੋ ਪਾਉਂਦਾ, ਪਰ ਇੱਥੇ ਇਹਨਾਂ ਦੇ ਵੱਲੋਂ ਕਿਹਾ ਕਿ ਮਿੰਟਾਂ ਦੇ ਵਿੱਚ ਠੀਕ ਹੋ ਜਾਂਦਾ। ਐਡਰੈਸ ਤੁਹਾਨੂੰ ਦੱਸ ਦਿੰਦੇ ਹਾਂ ਸਰ, ਤੁਸੀਂ ਐਡਰੈਸ ਇੱਕ ਵਾਰ ਜ਼ਰੂਰ ਦੱਸ ਦਿਓ।
ਇੱਧਰ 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 ਦੇਖ, ਆਹ ਕਿੰਨੇ ਬੰਦੇ ਆਏ ਹੋਏ ਨੇ ਜਿਹੜੇ ਇਹਨਾਂ Cervical ਦੇ ਧਾਗੇਦਾਰ ਲਾ ਲਾ ਕੇ ਅਸੀਂ ਸਿੱਟੇ ਹੋਏ ਨੇ। ਦੇਖੋ ਕਿੰਨੇ ਕੁ ਬੰਦੇ ਹੋਣਗੇ ਇਹ।
ਹਾਂ, ਇੱਕ ਹੈ ਅ, ਧਾਗੇ ਦੇ ਨਾਲ Cervical ਠੀਕ ਹੋ ਜਾਂਦਾ, ਤੁਸੀਂ ਕਢਾ ਦਿੰਦੇ ਹੋ?
ਤਾਂ ਅਸੀਂ ਤਾਂ ਆਹ ਲਾਏ ਹੋਏ ਨੇ ਸਾਰੇ, ਮੈਂ ਕਿਹਾ ਹਜ਼ਾਰ ਤੇ ਉੱਪਰ ਪਿਆ।
ਅੱਛਾ, ਕੱਢ ਕੇ ਹੈ ਇੱਥੇ ਰੱਖ ਜਾਂਦੇ ਆ।
ਅਸੀਂ ਕਰਦੇ ਨਹੀਂ, ਜਿਹਦੇ 'ਚ ਧਾਗਾ ਪਾਇਆ ਹੁੰਦਾ ਉਹਦਾ ਅਸੀਂ ਡੰਡਾ ਵੀ ਨਹੀਂ ਲਾਉਂਦੇ, ਉਹਨੂੰ ਕਹਿੰਦਾ ਪਹਿਲਾਂ ਇਹਨੂੰ ਲਾ।
ਹੂੰ
ਸਾਡੇ ਇਹ ਇਹ ਵਹਿਮ ਪਖੰਡਾਂ 'ਚ ਨਹੀਂ ਅਸੀਂ ਪਾਉਂਦੇ ਕਿਸੇ ਨੂੰ।
ਜੀ, ਔਰ ਐਡਰੈਸ ਜ਼ਰੂਰ ਦੱਸ ਦਿਓ ਸਰ।
ਐਡਰੈਸ ਸਾਡਾ New Shimlapuri, opposite Dussehra ground, Ludhiana, ਆਯੁਰਵੈਦਿਕ ਸਰਬ ਰੋਗ।
ਜੀ ਜੀ ਉੱਥੇ ਇੱਕ ਹੂੰ
ਹੋਰ ਵੀ ਹੋਰ ਵੀ ਸਾਨੂੰ ਦੱਸਦਾ, ਇੱਕ ਖਤਰਨਾਕ ਹੋਰ ਬਿਮਾਰੀ ਹੁੰਦੀ ਹੈ ਭਗੰਦਰ ਦੀ, ਇੱਕ ਬਹੁਤ ਖਤਰਨਾਕ ਬਿਮਾਰੀ ਆ। ਭਗੰਦਰ ਵਾਲਾ ਪੇਸ਼ੈਂਟ ਕੋਈ ਵੀ ਹੋਵੇ ਆਵੇ, ਉਹਨੂੰ ਅਸੀਂ ਸਿਰਫ ਚਾਰ ਪੁੜੀਆਂ ਨਾਲ ਠੀਕ ਕਰ ਦਿੰਦੇ ਹਾਂ।
ਸਰ, ਇਹ ਦੱਸ ਜ਼ਰੂਰ ਦਿਓ, ਭਗੰਦਰ ਹੁੰਦਾ ਕੀ ਹੈ ਕਿ?
ਭਗੰਦਰ ਹੁੰਦਾ ਇੱਕ ਬਵਾਸੀਰ ਹੁੰਦੀ ਆ, ਬਵਾਸੀਰ ਦਾ ਵਿਗੜਿਆ ਹੋਇਆ ਰੂਪ ਹੁੰਦਾ, ਉਹ ਇੰਟਰਨਲ ਅੰਦਰ ਇੱਕ ਪੂਰੀ ਗੱਠ ਬਣ ਜਾਂਦੀ ਆ, ਜੜ੍ਹ ਵਾਲਾ ਫੋੜਾ ਬਣ ਜਾਂਦਾ, ਜਿਹਦਾ ਕਿ ਮਤਲਬ ਟਾਈਮ ਪਾ ਕੇ ਕੈਂਸਰ ਵੀ ਹੋ ਸਕਦਾ, ਐਡਾ ਖਤਰਨਾਕ ਹੁੰਦਾ, ਜਿਹਦਾ ਇਲਾਜ ਨਹੀਂ ਛੇਤੀ ਹੁੰਦਾ।
ਹੂੰ ਹੂੰ ਜੀ ਹੂੰ ਹੂੰ
ਕਈ ਵਾਰੀ ਆਪਰੇਸ਼ਨ ਕਰਨ ਤੋਂ ਬਾਅਦ ਵੀ ਵਾਰ-ਵਾਰ ਬਣਦਾ ਉਹ, ਕਿਉਂ ਜੜ ਨਹੀਂ ਜਾਂਦੀ।
ਹੂੰ ਜੀ।
ਅਸੀਂ ਚਾਰ ਪੁੜੀਆਂ ਦਿੰਦੇ ਹਾਂ, ਚਾਰ ਪੁੜੀਆਂ ਦੇ ਵਿੱਚ ਉਹਨੂੰ ਖਤਮ ਕਰ ਦਿੰਦੇ ਹਾਂ।
ਹੂੰ
ਜੇ ਕੋਈ ਇਹੋ ਜਿਹਾ ਪੇਸ਼ੈਂਟ ਆਉਂਦਾ ਭਗੰਦਰ ਵਾਲਾ, ਉਹ Welcome.
ਜੀ।
ਉਹ
ਤੇ ਸਰ, ਇੱਕ ਲਾਸਟ 'ਚ ਬਸ ਪੁੱਛਣਾ ਚਾਹੂੰਗੀ, ਤੁਸੀਂ ਬਾਹਰ ਲਿਖਿਆ ਹੋਇਆ ਹੈ ਇੱਕ ਗੋਲੀ ਦੇ ਨਾਲ ਟਾਈਫਾਇਡ ਠੀਕ ਹੋ ਜਾਣਾ।
ਜੀ
ਟਾਈਫਾਇਡ ਇਹੋ ਜਿਹੀ ਬਿਮਾਰੀ ਹੈ, ਲੋਕ ਪਹਿਲਾਂ ਗ- ਗੋਲੀ ਚੱਲਦੀ ਰਹਿੰਦੀ ਹੈ ਔਰ ਉਸ ਤੋਂ ਬਾਅਦ ਗੋਲੀ ਗਰਮ ਵੀ ਹੁੰਦੀ ਹੈ, ਟਾਈਫਾਇਡ ਦੀ, ਤੇ ਤੁਸੀਂ ਕਹਿ ਰਹੇ ਹੋ ਇੱਕ ਗੋਲੀ ਦੇ ਨਾਲ ਟਾਈਫਾਇਡ ਠੀਕ ਹੋ ਜਾਣਾ।
ਸਿਰਫ ਇੱਕ ਗੋਲੀ ਹੋਈ ਨਾਲ ਅਸੀਂ ਕਰਦੇ ਹਾਂ। ਸਾਨੂੰ ਇਹ ਪੈਂਤੀ ਪੈਂਤੀ ਸਾਲ, ਤੀਹ ਤੀਹ ਸਾਲ ਪੁਰਾਣੇ ਜਿਹੜੇ ਟਾਈਫਾਇਡ ਵਾਲੇ ਪੇਸ਼ੈਂਟ ਸੀਗੇ, ਜਿਹੜੇ ਕਹਿੰਦੇ ਸੀ ਸਾਨੂੰ ਤੀਹ ਸਾਲ ਤੋਂ ਹਟਿਆ ਹੀ ਨਹੀਂ ਹੈਗਾ, ਸਾਲ 'ਚ ਦੋ ਵਾਰੀ ਤਿੰਨ ਵਾਰੀ ਹੋਣਾ, ਅਸੀਂ ਉਹਨਾਂ ਨੂੰ ਇੱਕ ਗੋਲੀ ਦਿੱਤੀ ਆ, ਦੂਜੀ ਵਾਰੀ ਦਿੱਤੀ ਉਹ ਨਹੀਂ ਕਦੇ।
ਹੂੰ ਜੀ ਜੀ ਜੀ। ਤੇ ਸਾਈਡ ਇਫੈਕਟ ਤਾਂ ਨਹੀਂ? ਲੋਕ ਡਰਦੇ ਨੇ ਇਸ ਚੀਜ਼ ਤੋਂ, ਮੈਂ ਦੱਸਦਾ ਕਮੈਂਟ 'ਚ ਵੀ ਆਊਗਾ।
ਹੁਣ ਤੱਕ ਮੇਰੇ ਖਿਆਲ ਦਸ ਤੋਂ ਪੰਦਰਾਂ ਹਜ਼ਾਰ ਬੰਦਾ ਖਾ ਚੁੱਕਿਆ। ਤੁਹਾਨੂੰ ਕਮੈਂਟਾਂ ਦੇ ਵਿੱਚ ਜਿਹਨੇ ਇਹ ਖਾਧੀ ਹੋਈ ਆ, ਉਹੀ ਤੁਹਾਨੂੰ ਦੱਸਣਗੇ ਕਮੈਂਟ ਪਾ ਕੇ ਕਿ ਵਾਕਈ ਉਹਨਾਂ ਨੇ ਖਾਧੀ ਆ ਤਾਂ ਉਹਨਾਂ ਨੂੰ ਕੀ ਰਿਜ਼ਲਟ ਆਇਆ।
ਕੋਈ ਸਾਈਡ ਇਫੈਕਟ ਨਹੀਂ ਪੂਰਾ ਤੁਸੀਂ ਗਾਰੰਟੀ ਦਿੰਦੇ ਹੋ?
ਕੋਈ ਸਾਈਡ ਇਫੈਕਟ ਨਹੀਂ, ਕੋਈ ਸਾਈਡ ਇਫੈਕਟ ਨਹੀਂ, ਬਿਲਕੁਲ ਗਰੰਟੀ ਹੈ ਇਹਦੀ, ਕਿਉਂਕਿ ਇਹਦੇ ਵਿੱਚ ਕੋਈ ਮਾੜਾ ਹੈ ਹੀ ਨਹੀਂ ਕੁਛ।
ਗਾਰੰਟੀ ਦਿੰਦੇ ਹੋ ਫਿਰ ਤੁਸੀਂ?
ਅਸੀਂ ਕਿਹੜਾ ਕੈਮੀਕਲ ਪਾਉਣਾ ਹੈ, ਆਯੁਰਵੈਦਿਕ ਦਵਾਈ ਆ, ਇੱਕ ਨਾਲ ਹੀ ਜਾਊਗਾ।
ਹੂੰ ਇੱਕ ਗੋਲੀ ਦੇ ਨਾਲ ਟਾਈਫਾਇਡ ਵਰਗੀ ਬਿਮਾਰੀ ਠੀਕ। ਠੀਕ ਹੈ। ਤੇ ਇਹ ਅਸੀਂ ਗੱਲਬਾਤ ਕਰਵਾਈ ਹੈ ਸਰਦਾਰ ਜੀ ਵੈਦ ਜੀ ਨਾਲ, ਕਿਵੇਂ ਉਹਨਾਂ ਦੇ ਵੱਲੋਂ ਸਰਵਾਈਕਲ ਤੇ ਹੋਰ ਬਿਮਾਰੀਆਂ ਕਿਸ ਤਰ੍ਹਾਂ ਠੀਕ ਕਰ ਦਿੱਤੀ ਜਾਂਦੀਆਂ। ਜੇਕਰ ਤੁਹਾਨੂੰ ਵੀ ਸਰਵਾਈਕਲ ਵਾਲੀ ਅ, ਹੈ ਔਰ ਕਾਫੀ ਟਾਈਮ ਤੋਂ ਤੁਸੀਂ ਪਰੇਸ਼ਾਨ ਹੋ, ਤਾਂ ਐਡਰੈਸ ਵੀ ਦੱਸਿਆ, ਤੁਸੀਂ ਇੱਥੇ ਆ ਕੇ ਮਿੰਟਾਂ ਦੇ ਵਿੱਚ ਹੀ ਇਹ ਤੁਹਾਡਾ ਸਰਵਾਈਕਲ ਜਿਹੜਾ ਕਿ ਉਹ ਠੀਕ ਕਰ ਦੇਣਗੇ। ਅਜਿਹੀ ਹੋਰ ਵੀਡੀਓਜ਼ ਲਈ ਦੇਖਦੇ ਰਹੋ ludhiana times. ਕੈਮਰਾਮੈਨ ਸਤਵੰਤ ਦਾ ਮੈਂ ਹਰਸ਼ ਕੌਰ।